ਸਤਿ ਸ੍ਰੀ ਅਕਾਲ ਜੀ। ਨਵੀਂ ਸਵੇਰ, ਨਵਾਂ ਸਥਾਨ। ਅੱਜ ਅਸੀਂ ਆਇਆਂਗੇ ਲਾਹੌਰ ਦੇ ਵਿੱਚ। ਰਾਤ ਆ ਗਏ ਸੀਗੇ ਸਾਢੇ ਦਸ ਵਜੇ। ਦੋ ਨੰਬਰ ਗੱਡੀ ਖਰਾਬ ਹੋਣ ਕਾਰਨ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ, ਇਸ ਲਈ ਰੋੜੀ ਸਾਹਿਬ ਸਾਨੂੰ ਕਾਫੀ ਸਮਾਂ ਰੁਕਣਾ ਪਿਆ। ਉੱਥੇ ਕੀਰਤਨ, ਕਥਾ ਅਤੇ ਰਹਿਰਾਸ ਸਾਹਿਬ ਦਾ ਪਾਠ ਸੰਪੂਰਨ ਕੀਤਾ। ਉਸ ਤੋਂ ਬਾਅਦ ਸੰਗਤ ਉੱਥੋਂ ਰਵਾਨਾ ਹੋਈ। ਜਦੋਂ ਅਸੀਂ ਚੱਲੇ ਤਾਂ ਉਸ ਤੋਂ ਬਾਅਦ ਹੀ ਉੱਥੇ ਦੋ ਨੰਬਰ ਗੱਡੀ ਪਹੁੰਚੀ, ਜਿਸ ਕਰਕੇ ਸੰਗਤਾਂ ਬਹੁਤ ਦੇਰੀ ਨਾਲ ਇੱਥੇ ਪਹੁੰਚੀਆਂ। ਸਾਢੇ ਦਸ ਇੱਥੇ ਵੱਜ ਚੁੱਕੇ ਸਨ ਪਾਕਿਸਤਾਨੀ ਟਾਈਮ ਮੁਤਾਬਕ। ਆਪਣੇ ਗਿਆਰਾਂ ਵੱਜ ਗਏ ਰਾਤ ਦੇ, ਪਾਕਿਸਤਾਨੀ ਸਾਢੇ ਦਸ। ਅਤੇ ਸਵੇਰੇ ਹੁਣ ਇਸ਼ਨਾਨ ਕਰਕੇ ਹੁਣ ਮੈਂ ਆਇਆ ਮੱਥਾ ਟੇਕਣ। ਮੱਥਾ ਟੇਕ ਕੇ ਹੁਣ ਆਪਾਂ ਥੋੜ੍ਹਾ ਦੇਖਦੇ ਹਾਂ, ਝਾਤੀ ਮਾਰਦੇ ਹਾਂ ਕਿਲ੍ਹੇ ਦਾ, ਜਾਣਕਾਰੀ ਪ੍ਰਾਪਤ ਕਰਦੇ ਹਾਂ। ਉਸ ਤੋਂ ਬਾਅਦ ਨੌ ਵਜੇ ਸਾਨੂੰ ਬੁਲਾਇਆ ਕਿਸੇ ਪ੍ਰੋਗਰਾਮ ਦੇ ਵਾਸਤੇ ਬਾਹਰ, ਜਿੱਥੋਂ ਖਾਣਾ ਪੀਣਾ ਸਭ ਕੁਛ ਉੱਥੇ ਹੀ ਹੋਊਗਾ। ਉੱਥੇ ਕੋਈ ਲੀਡਰ ਵਗੈਰਾ ਸਾਰੇ ਆਉਣਗੇ ਅਤੇ ਉਹ ਇਤਿਹਾਸ ਦੀਆਂ, ਪਾਕਿਸਤਾਨ ਦੇ ਗੱਲਾਂ ਗੱਲਾਂ ਬਾਤਾਂ, ਸਿੱਖਾਂ ਦੀਆਂ ਗੱਲਾਂ ਬਾਤਾਂ ਸਾਰੀਆਂ ਆਪਣੇ ਨਾਲ ਉੱਥੇ ਕਰਨਗੇ ਸਾਂਝੀਆਂ। ਫਿਰ ਆਪਾਂ ਇੱਕ ਡੇਢ ਦੋ ਵਜੇ ਦੇ ਆਸ-ਪਾਸ ਉੱਥੋਂ ਵਾਪਸ ਆਵਾਂਗੇ। ਚਲੋ ਹੁਣ ਆਪਾਂ ਅੱਗੇ ਦੇਖ। ਜੋ ਤੁਸੀਂ ਹੁਣ ਦੇਖ ਰਹੇ ਹੋ, ਇਹ ਹੈ ਮੜੀ ਜਾਂ ਸਮਾਧ ਮਹਾਰਾਜਾ ਰਣਜੀਤ ਸਿੰਘ ਜੀ ਦੀ। ਜਿਸ ਜਗ੍ਹਾ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀਗਾ, ਉਸ ਦੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ, ਜਿੱਥੇ ਸੰਸਕਾਰ ਕੀਤਾ ਸੀ, ਤੇ ਉਹਦੇ ਉੱਪਰ ਇਹ ਗੁਰਦੁਆਰਾ ਸਾਹਿਬ ਉਸਾਰਿਆ ਗਿਆ। ਇਹਨੂੰ ਮੜੀ ਮਹਾਰਾਜਾ ਰਣਜੀਤ ਸਿੰਘ ਦੀ ਕਿਹਾ ਜਾਂਦਾ। ਇਹ ਥੋੜ੍ਹਾ ਉੱਪਰ ਚੜ੍ਹ ਕੇ ਹੈਗਾ। ਦੇਖੋ, ਉਹ ਹੇਠਾਂ ਸੰਗਤ ਬੈਠੀ ਹੈ। ਇਹ ਪੌੜੀਆਂ ਰਾਹੀਂ ਆਪਾਂ ਉੱਪਰ ਆਏ ਸੀਗੇ, ਉੱਪਰ ਚੜ੍ਹ ਕੇ ਇਹ ਹੈ। ਇਹ ਸਥਾਨ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੜੀ ਦੇ ਬੈਕ ਸਾਈਡ ਤੇ, ਜਿੱਥੇ ਹੁਣ ਅੱਜ ਕੱਲ੍ਹ ਪ੍ਰਕਾਸ਼ ਹੁੰਦਾ ਹੈ। ਪਹਿਲਾਂ ਇਸੇ ਜਗ੍ਹਾ ਨੂੰ ਕਿਹਾ ਜਾਂਦਾ ਸੀਗਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ। ਫਿਰ ਅੱਜ ਕੱਲ੍ਹ ਉਹ ਹੇਠਾਂ ਕਿਹਾ ਜਾਂਦਾ ਵੀ ਉਹ ਸ਼ਹੀਦੀ ਸਥਾਨ ਹੈ। ਬਾਬਾ ਕਥਾਵਾਚਕ ਜਿਹੜੇ ਆਪਣੇ ਨਾਲ ਆਏ ਨੇ, ਬਾਬਾ ਅਮਰਜੀਤ ਸਿੰਘ ਜੀ, ਉਹਨਾਂ ਨੇ ਕਿਹਾ ਕਿ ਉਹ ਪਿੰਡ ਦੇ ਲਾਹੌਰ ਦੇ ਵਿੱਚ ਕੋਈ ਘਰ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦੀ ਸ਼ਹੀਦੀ ਹੋਈ ਸੀ। ਆ ਚਲੋ, ਇਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੜੀ। ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਤੇ ਇਹਦੇ ਪਿੱਛੇ ਹੈ ਸਮਾਧੀ ਮਹਾਰਾਜਾ ਖੜਕ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸੁਪੁੱਤਰ ਮਹਾਰਾਜਾ ਖੜਕ ਸਿੰਘ, ਇਹ ਉਹਨਾਂ ਦੀ ਸਮਾਧੀ ਹੈ।
ਛੱਤ ਦੇ ਉੱਪਰ ਸੂਰਜ ਬਣਾਇਆ ਗਿਆ ਹੈ, ਕੰਨਾਂ ਦੇ ਵਿੱਚ ਕ ਕਮੰਡਲ ਜੇ ਪਾਏ ਹੋਏ ਨੇ, ਸੂਰਜ ਦਮਕਦਾ ਸੂਰਜ ਪੂਰਾ। ਤੇ ਹੇਠਾਂ ਹੈ ਸਮਾਧੀ ਮਹਾਰਾਜਾ ਖੜਕ ਸਿੰਘ ਜੀ ਦੀ। ਪੁਰਾਣੀ ਬਿਲਡਿੰਗ ਹੈ, ਬਹੁਤ ਪੁਰਾਣੀ ਬਿਲਡਿੰਗ ਹੈ, ਬਹੁਤ ਹੀ ਪੁਰਾਣੀ ਬਿਲਡਿੰਗ ਹੈ। ਸਿਰਫ ਰੰਗ ਰੋਗਨ ਹੁੰਦਾ, ਰੈਨੋਵੇਟ ਨਹੀਂ ਹੁੰਦੀ ਹੈਗੀ। ਕਿਲ੍ਹਾ ਜਿੰਨਾ ਪੁਰਾਣਾ ਹੈ ਉਹਦੇ ਮੁਤਾਬਕ ਇਹ ਵੀ ਪੁਰਾਣੀ, ਬਹੁਤ ਪੁਰਾਣੀ ਬਿਲਡਿੰਗ ਹੈ। ਸਮਾਧੀ ਮਹਾਰਾਜਾ ਖੜਕ ਸਿੰਘ ਤੋਂ ਬਾਅਦ ਉਹਦੀ ਬੈਕ ਸਾਈਡ ਦੇ ਉੱਪਰ ਬਣੀ ਹੋਈ ਹੈ ਸਮਾਧੀ ਕੰਵਲ ਨੌ ਨਿਹਾਲ ਸਿੰਘ ਜੀ ਦੀ। ਇਹ ਦੋਏ ਸਮਾਧੀਆਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧੀ ਦੇ ਬੈਕ ਸਾਈਡ ਤੇ ਨੇ। ਇਹਦੇ ਵਿੱਚ ਵੀ ਉੱਪਰ ਉਸੇ ਤਰ੍ਹਾਂ ਹੀ ਸੂਰਜ ਦਾ ਨਿਸ਼ਾਨ ਬਣਾਇਆ ਹੋਇਆ ਅਤੇ ਹੇਠਾਂ ਸਮਾਧੀ ਬਣਾਈ ਹੋਈ ਹੈ। ਕੰਵਲ ਨੌ ਨਿਹਾਲ ਸਿੰਘ ਜੀ ਨੂੰ ਸਾਹਮਣੇ ਦਰਵਾਜ਼ਾ ਇੱਕ, ਉਹਨੂੰ ਪਰਮਾਨੈਂਟਲੀ ਬੰਦ ਕਰ ਦਿੱਤਾ ਗਿਆ। ਉਸ ਦਰਵਾਜ਼ੇ ਦੇ ਹੇਠਾਂ ਲਿਆ ਕੇ ਉੱਪਰੋਂ ਛੱਜਾ ਡੇਗ ਕੇ ਡੋਗਰਿਆਂ ਨੇ ਧੋਖੇ ਨਾਲ ਮਾਰ ਦਿੱਤਾ ਸੀ। ਮੈਂ ਤੁਹਾਨੂੰ ਉਹ ਦਰਵਾਜ਼ਾ ਵੀ ਦਿਖਾਉਣਾ, ਆਪਾਂ ਉਧਰ ਨੂੰ ਚੱਲਦੇ ਹਾਂ। ਪਹਿਲਾਂ ਆਪਾਂ ਕਿਲ੍ਹੇ ਦੇ ਵੀ ਦੇਖੋ, ਇਹ ਕਿਲ੍ਹਾ ਰਿਪੇਅਰ ਭਾਲਦਾ, ਬਹੁਤ ਬੁਰਾ ਹਾਲ ਹੋਇਆ ਪਿਆ। ਪਲਸਤਰ ਵਗੈਰਾ ਜੋ ਵੀ ਪੁਰਾਣਾ ਸੀਗਾ ਉਹ ਸਭ ਉਤਰ ਗਿਆ। ਚਲੋ ਮੈਂ ਤੁਹਾਨੂੰ ਹੇਠਾਂ ਜਾ ਕੇ ਉਹ ਗੇਟ ਦਿਖਾਉਣਾ ਜਿੱਥੇ ਕੰਵਲ ਨੌ ਨਿਹਾਲ ਸਿੰਘ ਨੂੰ ਧੋਖੇ ਨਾਲ ਕਤਲ ਕੀਤਾ ਗਿਆ ਸੀ ਡੋਗਰਿਆਂ ਵੱਲੋਂ। ਇਹ ਸਾਹਮਣੇ ਆ ਗਿਆ ਉਹ ਦਰਵਾਜ਼ਾ ਜਿਸ ਨੂੰ ਖੂਨੀ ਦਰਵਾਜ਼ਾ ਕਿਹਾ ਜਾਂਦਾ। ਇਸ ਦੇ ਹੇਠਾਂ ਕੰਵਲ ਨੌ ਨਿਹਾਲ ਸਿੰਘ ਨੂੰ ਲਿਆਂਦਾ ਗਿਆ ਅੰਦਰੋਂ, ਕਿਸੇ ਵੀ ਤਰੀਕੇ ਲਿਆਂਦਾ ਡੋਗਰਿਆਂ ਨੇ, ਅੰਦਰੋਂ ਬਾਹਰ ਲੈ ਕੇ ਆਏ ਕੰਵਲ ਨੌ ਨਿਹਾਲ ਸਿੰਘ ਨੂੰ। ਇੱਥੇ ਜਦੋਂ ਉਹ ਪਹੁੰਚੇ ਤਾਂ ਉੱਪਰੋਂ ਛੱਜਾ ਡੇਗ ਦਿੱਤਾ ਗਿਆ, ਜੋ ਬਾਦਰਾ ਹੁੰਦਾ, ਉਹ ਡਿੱਗ ਕੇ ਕੰਵਲ ਨੌ ਨਿਹਾਲ ਸਿੰਘ ਨੂੰ ਇੱਥੇ ਕਤਲ ਕੀਤਾ ਗਿਆ। ਇਹ ਉਹ ਦਰਵਾਜ਼ਾ ਹੈ, ਇਸ ਨੂੰ ਖੂਨੀ ਦਰਵਾਜ਼ਾ ਕਿਹਾ ਜਾਂਦਾ ਹੈ। ਪਰਮਾਨੈਂਟ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ, ਸੀਮੈਂਟ ਦੀ ਦੀਵਾਰ ਬਣਾ ਕੇ, ਸਰੀਏ ਵਗੈਰਾ, ਇਹਦਾ ਗੇਟ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਤਾਂ ਕਿ ਮੁੜ ਕੇ ਦੁਬਾਰਾ ਕਦੇ ਇਹ ਖੁੱਲ੍ਹੇ ਹੀ ਨਾ।
ਆਪਾਂ ਮੇਨ ਕਿਲ੍ਹੇ ਕਨੀ ਵੀ ਚੱਲਾਂਗੇ, ਜਿੱਥੇ ਆਪਾਂ ਜਾ ਕੇ ਦੇਖਾਂਗੇ Maharaja Ranjit Singh ji ਕਿੱਥੇ ਦਰਬਾਰ ਲਗਾਉਂਦੇ ਹੁੰਦੇ ਸਨ, ਕਿੱਥੇ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਸੀਗਾ, ਉਹਨਾਂ ਦੇ ਮਹਿਲ ਕਿੱਥੇ ਸਨ, ਇਹ ਸਭ ਆਪਾਂ ਜਾ ਕੇ ਦੇਖਾਂਗੇ। ਫਿਲਹਾਲ ਆਪਾਂ ਨੇ ਦੇਖਿਆ ਕੰਵਲ ਨੌ ਨਿਹਾਲ ਸਿੰਘ ਜੀ ਦੀ ਉਹ ਸਥਾਨ ਜਿੱਥੇ ਉਹਨਾਂ ਦੀ ਹੱਤਿਆ ਕਰੀ ਗਈ, ਕਤਲ ਕੀਤਾ ਗਿਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੇ ਮਹਾਨ ਪਵਿੱਤਰ ਹਜ਼ੂਰੀ ਵਿਖੇ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਆਏ ਬੇਅੰਤ ਸੰਗਤਾਂ ਭਾਰਤ ਦੇਸ਼ ਤੋਂ ਅਤੇ ਹੋਰ ਦੇਸ਼ਾਂ ਪ੍ਰਦੇਸ਼ਾਂ ਤੋਂ ਆਪ ਜੀ ਦੇ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰ ਰਹੀਆਂ ਹਨ, ਯਥਾ ਸ਼ਕਤ ਕਥਾਵਾਂ ਸਰਵਣ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਸੇ ਸਤਿਗੁਰ ਸੇਵ ਪਰਮ ਪਦ ਪਾਇਆ, ਹਰ ਜਪਿਆ ਸਾਸ ਗਿਰਾਸੇ। ਜਿਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤਿਗੁਰ ਸੇਵਾ ਲਾਇਆ। ਹਰ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨਾ ਜਾਈ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੇ ਪੁਰਖ ਨਾ ਪਾਇਆ ਰਾਮ। ਤਿਨ ਨਿਹਫਲ ਤਿਨ ਨਿਹਫਲ ਜਨਮ ਸਭ ਬਿਰਥਾ ਗਵਾਇਆ ਰਾਮ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ। ਗੁਰ ਸਤਿਗੁਰ ਪ੍ਰਾਣ ਹਮਾਰੇ, ਕਹੋ ਨਾਨਕ ਗੁਰ ਨਾਮ ਦ੍ਰਿੜਾਇਆ। ਹਰ ਹਰ ਨਾਮ ਹਰ ਸਤਿਗੁਰ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।
ਤੇ ਮਿਲੰਤ ਜਮ ਤਰਾਸ ਮਿਟਾ। ਇਕ ਅਰਦਾਸ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਏਤੇ ਚੰਨ ਹੁੰਦਿਆਂ।
ਇਹ Maharaja Ranjit Singh ji ਦੀ ਸਮਾਧ ਦੇ ਬਿਲਕੁਲ ਬਰਾਬਰ ਕੰਵਲ ਨੌ ਨਿਹਾਲ ਸਿੰਘ ਅਤੇ ਮਹਾਰਾਜਾ ਖੜਕ ਸਿੰਘ ਦੀ ਸਮਾਧ ਦੇ ਬੈਕ ਸਾਈਡ ਤੇ ਉੱਪਰ ਇਹ ਬੁਰਜ ਹੈਗਾ।
ਵਰਲਡ ਸੈਂਟਰ ਫਾਰ ਪੰਜਾਬੀ ਇੱਥੇ ਲੈ ਕੇ ਆਏ ਨੇ ਜਥੇ ਦੇ ਸੌ ਮੈਂਬਰਾਂ ਨੂੰ। ਮਾਈ ਭਾਈ ਸਾਰੇ ਇਸ ਜਗ੍ਹਾ ਤੇ ਪਹੁੰਚੇ ਨੇ। ਇੱਥੇ ਇਹਨਾਂ ਦੇ ਲੀਡਰਾਂ ਨੇ ਆਉਣਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸ਼ੀ ਦੇ ਸੰਬੰਧ ਦੇ ਵਿੱਚ ਕੁਛ ਇੱਥੇ ਬਿਆਨਬਾਜ਼ੀ ਵਗੈਰਾ ਕੁਛ ਕਰਨੀ ਹੈ।
ਸ਼ੁਕਰੀਆ ਭਾਈ, ਸ਼ੁਕਰੀਆ, ਧੰਨਵਾਦ, ਧੰਨਵਾਦ।
ਜਿਵੇਂ ਖਾਲਸਾ ਰਾਜ ਸਮੇਂ ਖਾਲਸਾਈ ਜਾਹੋ ਜਲਾਲ ਨਾਲ ਸਾਡੀਆਂ ਫੌਜਾਂ ਲਾਹੌਰ ਸ਼ਹਿਰ ਤੋਂ ਨਿਕਲਦੀਆਂ ਸੀ, ਆਓ ਇੱਕ ਵਾਰੀ ਫੇਰ ਉਸੇ ਤਰ੍ਹਾਂ ਹੀ ਯਾਦ ਕਰਕੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਤੇ ਅਕਾਲ ਤਖਤ ਸਾਹਿਬ ਤੋਂ ਬਾਅਦ ਦੂਸਰੀ ਥਾਂ ਜਿਹੜੀ ਸੀ ਉਹ ਇਹ ਐਡੀਟੋਰੀਅਮ ਹਾਲ ਹੈ, ਜਿੱਥੇ ਬਹੁਤ ਚਰਚਾਵਾਂ ਹੋਈਆਂ ਹਨ ਔਰ ਸਿੱਖ ਇਤਿਹਾਸ ਬਾਰੇ, ਸਿੱਖ ਆਉਣ ਵਾਲੀ ਪੀੜ੍ਹੀ ਬਾਰੇ। ਬਾਅਦ ਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਕੁਝ ਪ੍ਰਾਹੁਣਿਆਂ ਨੂੰ ਉੱਤੇ ਬਿਠਾਉਣਾ ਹੈ, ਇਸ ਕਰਕੇ ਪਹਿਲੇ ਕੀਰਤਨ ਸਰਵਣ ਕਰ ਲਈਏ। ਅਹ ਭਾਈ ਅਹ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ। ਨਿਮਾਣਿਓ ਕੇ ਨਿਤਾਣਿਓ ਕੇ ਗਰੀਬ ਨਵਾਜ਼, ਜਾ ਹਰ ਪੀਰ ਜਗਤ ਗੁਰ ਬਾਬਾ, ਜਾ ਹਰ ਪੀਰ ਜਗਤ ਗੁਰ ਬਾਬਾ, ਜਾ ਜਗਤ ਗੁਰ ਬਾਬਾ, ਜਾ ਹਰ ਪੀਰ ਬਾਬਾ ਯਾਰ ਪੀਰ ਜਗਤ ਨੂਰ ਬਾਬਾ, ਯਾਰ ਪੀਰ ਜਗਤ ਨੂਰ ਬਾਬਾ, ਯਾਰ ਪੀਰ ਜਗਤ ਨੂਰ ਬਾਬਾ। ਨਾਨਕ ਦੇ ਪੂੜੀ ਪਾਏ, ਰੋ ਪੂੜੀ ਪਾਏ, ਯਾਰ ਪੀਰ ਜਗਤ ਗੁਰ ਬਾਬਾ, ਯਾਰ ਪੀਰ ਜਗਤ ਗੁਰ ਬਾਬਾ, ਯਾਰ ਪੀਰ ਜਗਤ ਗੁਰ ਬਾਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲੇ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸਨ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਖਿਦਮਾਤ ਨੇ ਇਸ ਇਲਾਕੇ ਵਾਸਤੇ। ਜਦੋਂ ਸੈਫੁਦੀਨ ਸਾਹਿਬ ਆਉਣਗੇ ਤੇ ਆਪਣੇ ਆਪ ਵਿੱਚ ਇੱਕ ਪੂਰਾ ਇੰਸਟੀਟਿਊਸ਼ਨ ਹੈ ਔਰ ਜਿਸ ਤਰੀਕੇ ਨਾਲ ਇਹਨਾਂ ਦੀ ਸੇਵਾਵਾਂ ਨੇ, ਤੁਸੀਂ ਪਰਸੋਂ ਉੱਥੇ ਜਿਹੜਾ ਸਟੈਚੂ ਇਨੌਗਰੇਟ ਕੀਤਾ, ਜਿਹੜਾ ਅਸੀਂ ਫਿਕਸ ਕੀਤਾ, ਉਹ ਸਾਰੇ ਇਹਨਾਂ ਦੀ ਪਰਿਵਾਰ ਦੀ ਕੰਟਰੀਬਿਊਸ਼ਨ ਹੈ। ਇਹਨਾਂ ਦਾ ਪਰਿਵਾਰ ਤਾਂ ਇੱਕ ਚੜ੍ਹਦੀ ਕਲਾ ਦਾ ਪਰਿਵਾਰ ਹੈ, ਹਮੇਸ਼ਾ ਸੇਵਾ ਕਰਦਾ ਹੈ। ਸੋ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਗੁਜਰਾਂਵਾਲੇ ਹੋਇਆ ਪਾਕਿਸਤਾਨ 'ਚ ਔਰ ਮਹਾਰਾਜਾ ਰਣਜੀਤ ਸਿੰਘ ਦਾ ਸੋਸ਼ਲ ਜਸਟਿਸ ਦਾ, ਡਿਫੈਂਸ ਦਾ, ਡਿਵੈਲਪਮੈਂਟ ਦਾ ਇਹ ਚਾਲੀ ਸਾਲਾ ਦੌਰ ਸੀ, ਜਿਸ ਦੌਰ ਦੇ ਵਿੱਚ ਕਿਸੇ ਰੰਗ, ਨਸਲ, ਮਜ਼ਹਬ ਤੋਂ ਬਾਲਾਤਰ ਹੋ ਕੇ ਸਾਰੇ ਨਾਲ ਲਿਆ ਜਾਂਦਾ ਸੀ। ਆਪਾਂ ਜੋ ਗੱਲ ਕਰਦੇ ਹਾਂ ਉਹਨਾਂ ਦੀ ਕੈਬਨਿਟ ਦੀ, ਉਹਨਾਂ ਦੀ ਕੈਬਨਿਟ ਸਾਨੂੰ ਹਿੰਦੂ ਵੀ ਨਜ਼ਰ ਆਉਂਦਾ, ਉਹਨਾਂ ਦੀ ਕੈਬਨਿਟ ਦੇ ਵਿੱਚ ਸਿੱਖ ਵੀ ਨਜ਼ਰ ਆਉਂਦਾ, ਉਹਨਾਂ ਦੀ ਕੈਬਨਿਟ ਵਿੱਚ ਮੁਸਲਮਾਨ ਵੀ ਨਜ਼ਰ ਆਉਂਦਾ, ਉਹਨਾਂ ਦੀ ਕੈਬਨਿਟ ਵਿੱਚ ਕ੍ਰਿਸਚਨ ਵੀ ਨਜ਼ਰ ਆਉਂਦਾ। ਇਸੇ ਜਗ੍ਹਾ ਤੇ ਬੈਠ ਕੇ ਅਸੀਂ ਸਰਦਾਰ ਭਗਤ ਸਿੰਘ ਜੀ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਪਾਕਿਸਤਾਨ ਦੇ ਵਿੱਚ ਸਿੱਖ ਦਾ ਰਿਸ਼ਤਾ ਬੜਾ ਗੂੜ੍ਹਾ ਰਿਸ਼ਤਾ ਹੈ। ਸਿੱਖ ਦੀ ਬੁਨਿਆਦ ਪਾਕਿਸਤਾਨ, ਸਿੱਖ ਦੀ ਸ਼ੁਰੂਆਤ ਪਾਕਿਸਤਾਨ 'ਚ।
ਹਾਂ, ਸਤੰਬਰ ਸਾਡੇ ਕੋਲ ਠੀਕ ਹੋ ਜਾਣਾ। ਠੀਕ ਹੈ, ਇਹ ਹੁਣ ਅੱਗੇ ਬਰਸਾਤ ਹੋ ਜਾਣੀ ਆ, ਹਫ਼ਤਾ ਹੋਰ ਜ਼ਿਆਦਾ ਹੋ ਜਾਣਾ।